ਹੈਲੋ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਫਰੈਂਡਸ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਫਰੈਂਡਸ, ਕੱਲ੍ਹ ਦੇ ਅਸੀਂ ਆਏ ਹੋਏ ਸੀਗੇ ਸ਼੍ਰੀ ਅਨੰਦਪੁਰ ਸਾਹਿਬ। ਅਸੀਂ ਹੁਣ ਜਾਣਾ ਹੈ ਰਿਵਾਲਸਰ ਸਾਹਿਬ ਵਿਸਾਖੀ ਦੇ ਮੇਲੇ 'ਤੇ, ਅਤੇ ਉੱਥੇ ਬਹੁਤ ਵਧੀਆ ਸੈਲੀਬ੍ਰੇਟ ਹੁੰਦੀ ਆ ਪਟਿਆਲੇ ਦੀ ਸੰਗਤ ਵੱਲੋਂ। ਅਸੀਂ ਫਿਰ ਕੱਲ੍ਹ, ਜੈਦੇਵ ਕਹਿ ਰਿਹਾ ਸੀ ਕਿ ਉਹਨੇ ਕੱਲ੍ਹ ਹੀ ਜਾਣਾ, ਤਾਂ ਅਸੀਂ ਰਾਤ ਸ਼੍ਰੀ ਗੁਰਦੁਆਰਾ ਅਨੰਦਪੁਰ ਸਾਹਿਬ ਰੁਕੇ ਸੀ ਤੇ ਹੁਣ ਅਸੀਂ ਜਾ ਰਹੇ ਹਾਂ। ਫਰੈਂਡਸ, ਕੱਲ੍ਹ ਸਾਡੇ ਸਕੂਲ ਵਿੱਚ ਵੀ ਫੰਕਸ਼ਨ ਸੀ, ਅਸੀਂ ਉੱਥੋਂ ਵੀ ਲੇਟ ਹੋ ਗਏ। ਸਾਡਾ ਪਲਾਨ ਇਹੀ ਸੀ ਕਿ ਅੱਜ ਜਾਵਾਂਗੇ, ਪਰ ਜੈਦੇਵ ਰੋ ਰਿਹਾ ਸੀ ਕਿ ਉਹਨੇ ਕੱਲ੍ਹ ਹੀ ਜਾਣਾ ਹੈ। ਪਾਪਾ ਵੀ ਬਿਜ਼ੀ ਸੀ, ਪਰ ਫਿਰ ਅਸੀਂ ਸੋਚਿਆ ਕਿ ਅਨੰਦਪੁਰ ਸਾਹਿਬ ਰੁਕਾਂਗੇ। ਫਿਰ ਹੁਣ ਅਸੀਂ ਜਾ ਰਹੇ ਹਾਂ ਰਿਵਾਲਸਰ ਸਾਹਿਬ।
अब बोलो, आपका क्या किया जाए? क्या बोलो, बोलो।
बोलो।
अबे बोलो, बोलो, क्या किया जाए? अबे भाई, तूने तो मेरा मतलब
You are wait, wait, very wait.
अब बोलो, आपके साथ क्या किया जाए? छोड़ दिया जाए?
मेरी बात ना इधर आप बैठते हैं।
छोड़ दिया जाए या मार दिया जाए?
Tunnel number 4.
Hello.
पीछे से डांस करो।
हम डांस कर रहे हैं।
अब आप
ਉਹਦੇ ਵਿੱਚ ਮੰਮਾ ਵੀਡੀਓ ਬਣਾ ਰਹੇ ਨੇ। हम ऐसे ही बना रहे हैं। ਫਰੈਂਡਸ, ਦੇਖੋ ਮੇਰੇ ਤੇ ਕਿੰਨਾ ਅਤਿਆਚਾਰ ਕਰ ਰਹੇ।
ਇਹ ਪਹਿਲੀ ਨਾ।
ਇਹ ਫੋਰਥ ਟਨਲ ਚ ਆ ਹੁਣ ਅਸੀਂ।
और
ਟਨਲ ਦੇ ਵਿੱਚ ਜੈਦੇਵ ਬਹੁਤ ਚੰਬਲ ਜਾਂਦਾ ਹੈ।
Hello, hello. अब मैं जाऊंगा। मेरे मुंह तो नहीं कुछ करना। मैं तेरे मुंह में पानी जोड़ दिया। अब अरे, अब बोलो, अब सलूक किया जाए, मार दिया जाए, छोड़ दिया जाए?
तू बोल।
हैं? मेरे साथ क्या किया जाए? मुझको आपको मारने दिया जाए। मेरी मन लगे पहले यही।
तो तू चाट भी नहीं सकता।
मैं भाई चाट दूंगा। अबे साले। अबे
ਉਹ ਸੀਮੈਂਟ ਫੈਕਟਰੀ।
को दिया, इसने मुझे खाई में फेंक दिया। ये है 4 नंबर, ये है 5, अबे ये है 6 नंबर।
1, 2, 1, 2,
1, 2।
ਬਸ ਬਸ।
1, 2।
ਇਹ 740 ਮੀਟਰ।
ਇਹ ਸਭ ਤੋਂ ਵੱਡੀ ਹੈ ਸਭ ਤੋਂ।
ਕੁੱਤਾ ਇੱਕ ਨੰਬਰ ਦਾ।
ਹਾਂ ਹਾਂ, ਮੈਨੂੰ ਚੱਕ ਕੇ ਸੀ ਮਮਾ।
ਮੈਂ ਵੀ ਮਜ਼ਾਕ ਕਰ ਰਹੀ ਸੀ। ਆਲ is well ਖੁੱਲੇ।
Third class, third class, class third. ਕੀ ਹੈ? ਮੇਰੇ ਤੇ ਚੋਲਾ ਵੀ ਉੱਡਿਆ ਉੱਡਿਆ ਉੱਡਿਆ। ਸ਼ੀਸ਼ਾ ਖੋਲ ਕੇ ਚੋਲਾ ਡਾਲਿਆ।
ਉਹ ਆਪਾਂ 1.5 ਘੰਟੇ 'ਚ ਪਹੁੰਚ, 2 ਘੰਟੇ 'ਚ ਪਹੁੰਚਣ ਵਾਲੇ ਆ, 11 ਵਜੇ।
2 ਘੰਟੇ ਬਾਅਦ ਆਪਾਂ ਉੱਥੇ ਹੋਵਾਂਗੇ। ਬੋਲੇ ਸੋ ਨਿਹਾਲ।
ਸਤਿ ਸ੍ਰੀ
ਆ ਜਾ, ਆ ਜਾ, ਹੁਣ ਉੱਧਰ ਨਹੀਂ ਜਾਣਾ।
ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਗ੍ਰੰਥ।
ਜੈਦਵ ਯਾਰ, ਬਾਰਿਸ਼ ਬੜੀ ਹੋਣ ਲੱਗੀ।
ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀਓ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀਓ। ਗੋਬਿੰਦ ਸਿੰਘ ਜੀਓ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀਓ। ਧੰਨ ਧੰਨ ਕਲਗੀਧਰ ਪਾਤਸ਼ਾਹ, ਧੰਨ ਧੰਨ। ਜੋ ਪਾਵੈ ਪਾਰਬ੍ਰਹਮ ਸੋਈ ਸੱਚ ਨਿਆਉ। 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 ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਵਾਹਿਗੁਰੂ, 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 ਵਾਹਿਗੁਰੂ। ਜੇ ਭਾਵੈ ਪਾਰਬ੍ਰਹਮ ਨ ਥਾਵੈ।
ਛੋਟਾ ਟਰੈਕਟਰ ਵੀ ਆ ਗਿਆ। ਉਹ ਵੀ ਆ ਗਈ ਬਾਕੀ।
ਹੱਥ ਜੋੜ, ਹੱਥ ਜੋੜ ਦੋਵੇਂ।
ਸਤਿ ਸ਼੍ਰੀ ਅਕਾਲ ਜੀ। ਪਾਪਾ, ਹੋਰ ਪਾ ਦਿਓ ਇਹਨਾਂ ਨੂੰ ਕੁਛ ਖਾਣ ਵਾਲੇ ਨੂੰ। ਅੱਛਾ।
ਮੋਰ ਜਿਹੇ ਵਰਗੀ ਆਵਾਜ਼ ਆਉਂਦੀ ਹੈ ਨਾ। ਹੈਲੋ ਫਰੈਂਡਸ, ਅੱਜ ਸਾਡਾ ਡੇ 2 ਐਟ ਰਿਵਾਲਸਰ ਐਂਡ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਤੇ ਖਾਲਸਾ ਸਾਜਨਾ ਦਿਵਸ ਦੀਆਂ ਵੀ। ਫਰੈਂਡਸ, ਉਹ ਦੇਖੋ, ਗੁਰਦੁਆਰਾ ਸਾਹਿਬ ਦੇ ਉੱਥੇ ਦਰਸ਼ਨ ਹੁੰਦੇ ਆ। ਫਰੈਂਡਸ, ਅੱਜ ਸਵੇਰੇ ਸਵੇਰੇ ਸਾਡੇ ਇੱਥੇ ਹੋਟਲ ਦੀ ਬਾਲਕਨੀ 'ਚ ਇੰਨੇ ਸਾਰੇ ਮੌਂਕੀ ਆ ਗਏ ਆ। ਆ ਦੇਖੋ, ਮੈਨੂੰ ਡਰ ਵੀ ਲੱਗਦਾ ਇਹਨਾਂ ਤੋਂ, ਪਰ
ਤਾਲੀ ਮਾਰਦੀ, ਤਾਲੀ।
ਫਰੈਂਡਸ, ਆ ਦੇਖੋ, ਪਾਪਾ ਨੇ ਇਹਨੂੰ ਕੁਝ ਖਾਣ ਲਈ ਪਾਇਆ ਹੈ ਤੇ ਆਰਾਮ ਨਾਲ ਬਹਿ ਕੇ ਖਾ ਰਹੇ ਹੈ।
ਲੱਗਦੇ ਹੈਂ? ਆ ਜਾ।
ਹੈਲੋ।
इधर देखो।
ਸਨੀ, ਦੇਖਿਓ ਸਿਫਤ ਦੇ ਲਈ ਆ ਚਲੋ।
ये है भैया जी और ये है इनकी शॉप।
हम आपको डाल देंगे अपने चैनल पे।
ये शर्ट ली जयदेव ने, अल्टीमेट शर्ट। और ये सिफ्त ने लोअर। बैग किधर गया अपना? और ये बैग। Oh, very nice.
One thing more, very soft. ਪਾਪਾ, ਮੰਮਾ ਦਾ ਸ਼ਾਲ ਵੀ। ਪਾਪਾ, ਹੱਥ ਲਾ ਕੇ ਦੇਖ।
हाँ।
ਲੈ ਸਿਫਤ, ਦੇਖਦੇ ਹਾਂ। ਲੈ ਸਿਫਤ, ਦੇਖਦੇ ਹਾਂ।
ਹਾਂਜੀ ਵੀਰ ਜੀ। ਬਸ
ਸ਼ੁਕਰ ਹੈ।